ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਵੀਰੋ ਅੱਜ ਦੀ ਕਥਾ ਤੁਹਾਡੀ ਜ਼ਿੰਦਗੀ ਨੂੰ ਬਦਲ ਦੇਗੀ ਬਹੁਤ ਪਿਆਰੀ ਕਥਾ ਵੈ ਤੇ ਬਿਲਕੁਲ ਛੋਟੀ ਜੀ ਕਥਾ ਵੈ ਟਾਈਮ ਕੱਢ ਕੇ ਵੀਰੋ ਜ਼ਰੂਰ ਸੁਣਿਓ ਕਿ ਗੁਨਾਹ ਮਾਫੀ ਮੰਗਣ ਦਾ ਅਸਲ ਟਾਈਮ ਕੀ ਹੈ ਕਿਦੋਂ ਸਾਨੂੰ ਵਾਹਿਗੁਰੂ ਕੋਲ ਮਾਫੀ ਮੰਗਣੀ ਚਾਹੀਦੀ ਹੈ ਵੀਰੋ ਚਲ ਕੇ ਕਥਾ ਸੁਣਨੇ ਆ ਤੇ ਇਸ ਦੇ ਬਾਰੇ ਜਾਣਨੇ ਸਿਰਤੇ ਪੈਗੰਬਰੀਸ ਗੁਰੂਗੰਨ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ ਬਾਬਾ ਫਰੀਦ ਦਾ ਸ਼ਲੋ ਫਰੀਦ ਦਾ ਉਮਰ ਸੁਹਾਵੜੀ ਸੰਗ ਸੁਵਨੜੇ ਦੇ विरले केई पाए ने जिना प्यारे ने कंचन वर्गी काया होवे नौजवान शरीर होवे स्वपन होवे बाबा फरीद कदर कोई विरले दी जुबान तो परमात्मा दा नाम निकलदा कौन लेंडा है फरीदा उमर सुहावड़ी संग सवनड़ी दे विरले केई पाए न जिना प्यारे ने ਤੋ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਦਰ ਜਵਾਨੀ ਤੌਬਾ ਕਰਦਨ ਸੀਰਤੇ ਪੈਗੰਬਰੀਸਤ ਉਹਤੇ ਪੈਗੰਬਰਾਂ ਵਾਲੀ ਸਿਰਤ ਰਖਦਾ ਹੈ ਜੋ ਜਵਾਨੀ ਦੇ ਚ ਗੁਨਾਹਾਂ ਤੋਂ ਤੌਬਾ ਕਰੇ ਤੇ ਜਿਹੜਾ ਬੁਢੇਪੇ ਦੇ ਚ ਕਰੇ ਤੋ ਇਹ ਕਹਿੰਦਾ ਵਕਤੇ ਪੀਰੀ ਗੁਰਗੇ ਜ਼ਾਲਮ ਮੇਂ ਸ਼ਵਦ ਪਰਹੇਜ਼ਗਾਰ ਅਗਰ ਕੋਈ ਪੀਰੀ ਦੇ ਚ ਬੁਢੇਪੇ ਦੇ ਚ ਗੁਨਾਹਾਂ ਤੋਂ ਤੌਬਾ ਕਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਮੈਂ ਨਹੀਂ ਮੰਨਦਾ ਬਈ ਕਿਉਂ ਇੰਦੇ ਇਤੇ ਇਸ ਤਰ੍ਹਾਂ ਹੋਇਆ ਜਿਵੇਂ ਕੋਈ ਬੁੱਢਾ ਬਗਿਆੜ ਇਹ ਆਖੇ ਐ ਭੇਡੋ ਐ ਬੱਕਰੀਓ ਤੁਸੀਂ ਮੈਥੋਂ ਡਰੋ ਨਾ ਮੈਂ ਤੁਹਾਨੂੰ ਪકડਣਾ ਛੱਡ ਦਿੱਤਾ ਹੈ ਉਦਾਹਰਣ ਦਿੱਤਾ ਉਸਨੇ ਤਾਂ ਇਸ ਬਗਿਆੜ ਨੇ ਪકડਣਾ ਥੋੜੀ ਛੱਡਿਆ ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਭੇਡਾਂ ਬੱਕਰੀਆਂ ਹੁਣ ਤੇ ਬਿਰ ਦੋਗੇ ਵਕਤੇ ਪੀਰੀ ਗੁਰਗੇ ਜ਼ਾਲਮ ਮੇਂ ਸ਼ਵਦ ਪਰਹੇਜ਼ਗਾਰ ਪੀਰੀ ਬੁਢੇ ਪਾ ਔਰੇ ਭਗਿਆੜ ਗੁਰਗ ਇਹ ਦਾਵਾ ਕਰੇ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਪકડਣਾ ਛੋੜ ਦਿੱਤਾ ਹੈ ਛੋੜਿਆ ਨਹੀਂ ਇਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਅਗਰ ਬਿਰਤ ਬੰਦਾ ਅਖੇ ਮੈਂ ਪਾਪਾ ਨੂੰ ਛੱਡ ਦਿੱਤਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨਹੀਂ ਇਹਨੇ ਪਾਪਾ ਨੂੰ ਨਹੀਂ ਛੱਡਿਆ ਪਾਪੇ ਇਹਨੂੰ ਛੱਡ ਕੇ ਚਲੇ ਗਿਆ ਨੇ ਗੁਨਾਹ ਹੀ ਇਸ ਨੂੰ ਛੱਡ ਕੇ ਚਲੇਗਾ ਨੇ ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਵਿੱਚ ਪੈਰਾਂ ਦੇ ਵਿੱਚ ਅੱਖਾਂ ਦੇ ਜ਼ੁਬਾਨ ਦੇ ਵਿੱਚ ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਵਿਚਾਰੇ ਗੁਨਾਹ ਬੈਠਣ ਤੇ ਕਿੱਥੇ ਬੈਠਣਾ ਪਾਪ ਬੈਠਣ ਤੇ ਕਿੱਥੇ ਬੈਠਣਾ ਨੈਨੋ ਨੀਰ ਬਹੇ ਤਨ ਕੀਨਾ ਬਹੇ ਕੇਸ਼ ਦੁਧਮਾਨੀ ਰੁੱਧਾ ਕੰਠ ਸ਼ਬਦਨਿ ਉਚਰੇ ਅਬ ਕਿਆ ਕਰੇ ਪ੍ਰਾਨੀ ਇਸ ਹਾਲਤ ਚ ਵਿਚਾਰੇ ਗੁਨਾ ਟਿਕਨ ਤੇ ਕਿਥੇ ਟਿਕਨ ਕਿਹੜੀ ਥਾਂ ਤੇ ਜੋ ਹੈ ਟਿਕਨ ਇਸ ਵਾਸਤੇ ਸਾਰ ਕਿਤਾਬਲੀ ਦਾ ਕਰਤਾ ਤੇ ਕਹਿੰਦਾ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮੈਂ ਜਰਾ ਕਹਿੰਦੇ ਬੁਢੇ ਪੈਨੋ ਤੇ ਜਰਾ ਜਰਾ ਰੰਚਕ ਮਾਤਰਵੀ ਜਰਾ ਉਪਾਉ ਨਾ ਹੋ ਸਕੇ ਜਰਾ ਜਿਆ ਵੀ ਉਪਾਉ ਨਹੀਂ ਹੋ ਸਕਦਾ ਜਰਾ ਅਵਸਥਾ ਮਾਏ ਬ੍ਰਿਧ ਅਵਸਥਾ ਦੇ ਜਰਾ ਉਪਾਉ ਨਾ ਹੋ ਸਕੇ ਜਰਾ ਅਵਸਥਾ ਮਾਏ ਭਉ ਸਾਗਰ ਕੇ ਤਰਣ ਕੋ ਤਰਣ ਅਵਸਥਾ ਹੈ ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ਈਫ ਤੇ ਕਮਜ਼ੋਰ ਬੰਦਾ ਤੈਰ ਨਹੀਂ ਸਕਦਾ ਸੰਸਾਰ ਦੇ ਵਿੱਚ ਵੀ ਉਹ ਨਹੀਂ ਤੈਰ ਸਕੇਗਾ ਭਉ ਸਾਗਰ ਦੇ ਵਿੱਚ ਡੁੱਬ ਜਾਏਗਾ ਤੈਰਨ ਲਈ ਤੇ ਹੱਥ ਪੈਰ ਮਾਰਨੇ ਨੂੰ ਕੁਝ ਨਾ ਕੁਝ ਤੇ ਜਬ ਤੱਕ ਮਿਹਨਤ ਸਾਧਨਾ ਤੇ ਕਰਨੀ ਉਹਦੇ ਲਈ ਸਰੀਰ ਦੇ ਸ਼ਕਤੀ ਤੇ ਚਾਹੀਦੀ ਹੈ ਤੋ ਜਨਿ ਰੇਜ ਮਨੁਖ ਜੀਵੇ ਆ ਆਪਣੀ ਮਤ ਦੇ ਮੁਤਾਬਕ ਕੌਣ ਗੁਰੂ ਦੀ ਮਤ ਲੈਂਦਾ ਤੇ ਜਦ ਬਿਰਦ ਹੋ ਗਿਆ ਬਹੁਤ ਜ਼ੈਇਫ ਹੋਇਆ ਮਤ ਰਹੀ ਨਹੀਂ ਤੋ ਹੁਣ ਕਹਿੰਦਾ ਗੁਰੂ ਤੂੰ ਆਪਣੀ ਮਤ ਮੈਨੂੰ ਦੇ ਜਦ ਤੋਂ ਆਪਣੀ ਮਤ ਭੇਟ ਨਹੀਂ ਕਰ ਸਕਿਆ ਤੋ ਹੁਣ ਮੁਸ਼ਕਲ ਹੈ ਇਸ ਵਕਤ ਗੁਰੂ ਦੀ ਮਤ ਲੈ ਵੀ ਸਕੈ ਲੰਘ ਗਿਆ ਸਮਾਂ ਵਕਤ ਲੰਘ ਗਿਆ ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ ਵਿਰਲੇ ਕੇ ਪਾਇਨ ਜਿਨਾ ਪਿਆਰੇ ਨੇ ਤੋ ਮਤ ਤੋਂ ਮੁਰਾਦ ਹੈ ਵਿਚਾਰ ਸੋਚਣੀ ਚਿਤਵਣੀ ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਮਤ ਬਦਲਦੀ ਹੈ ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਸੋਚਣੀ ਬਦਲਦੀ ਹੈ ਬੰਦੇ ਦੇ ਵਿਚਾਰ ਬਦਲਦੇ ਨੇ ਭਗਤ ਦਿਆਰਾ ਮੇਦਰ ਕੁਝ ਜੋ ਹੈ ਕਾਠਿਆਵਾੜ ਦੇ ਇਲਾਕੇ ਚ ਹੋਏ ਨੇ ਉਹ ਕਹਿੰਦਾ ਹੈ हे ਪ੍ਰਭੂ ਤੇਰੇ ਚਰਨਾਂ ਦੇ ਚ ਕਦਮਾਂ ਦੇ ਚ ਕੁਝ ਰੱਖਣ ਨੂੰ ਮੇਰਾ ਜੀ ਕਰਦਾ ਹੈ ਭੇਟ ਕਰਨ ਨੂੰ ਪਰ ਮੈਂ ਉਹੀ ਭੇਟ ਕਰਨਾ ਚਾਹਨਾ ਜੋ ਮੇਰਾ ਆਪਣਾ ਹੋਵੇ ਇਹ ਤਨ ਤੇਰਾ ਹੈ ਕੀ ਭੇਟ ਕਰਾਂ ਤੇ ਤਨ ਦੀ ਸ਼ਕਤੀ ਨਾਲ ਮੈਂ ਧਨ ਕਮਾਇਆ ਇਹ ਕੀ ਭੇਟ ਕਰਾਂ ਵੀ ਤੇਰੀ ਸ਼ਕਤੀ ਦੇ ਨਾਲ ਮੈਂ ਇਕੱਠਾ ਕੀਤਾ ਹੈ ਕਮਾਇਆ ਹੈ हे ਪ੍ਰਭੂ ਜੇ ਤੂੰ ਕਬੂਲ ਕਰੇ ਜੋ ਕੁਛ ਮੇਰਾ ਹੈ ਉਹਨੇ ਮੇਰੇ పాਪ ਮੇਰੇ ਗੁਨਾਹ ਮੇਰਾ ਅਨਰਥ ਜੇ ਤੂੰ ਕਬੂਲ ਕਰੇ ਤੇ ਮੈਂ ਤੇਰੇ ਚਰਨਾਚ ਰੱਖਦੇ ਹਾਂ ਬਾਕੀ ਮੇਰੇ ਕੋਲ ਕੁਝ ਵੀ ਨਹੀਂ ਆਪਣਾ ਸਭ ਕੁਝ ਤੇਰਾ ਹੈ ਤੇ ਮਨ ਤਨ ਤੇਰਾ ਧਨ ਵੀ ਤੇਰਾ ਤੂੰ ਠਾਕੁਰ ਸੁਆਮੀ ਪ੍ਰਭ ਮੇਰਾ ਤੁਮੇ ਅਰਜ਼ ਕਰਾ ਮੂਲ ਜਿਹੜੀ ਸਮੱਸਿਆ ਹੈ ਮਾਨਸਿਕ ਹੈ ਜੋ ਪ੍ਰਮਾਤਮਾ ਨਾਲ ਨਹੀਂ ਜੁੜਨ ਦਿੰਦੀ ਔਰ ਇਨਾ ਮੂਲ ਸਮੱਸਿਆਵਾਂ ਦੇ ਚ ਚਾਰ ਸਮੱਸਿਆ ਸਭ ਤੋਂ ਵੱਡੀਆਂ ਨੇ ਪ੍ਰਥਮ ਮਨ ਮੈਲਾ ਤੇ ਮਨ ਦੀ ਮੈਲ ਕੀ ਹੈ ਪਾਪ ਤੇ ਪਾਪ ਕਿਸ ਨੂੰ ਕਹਿੰਦੇ ਨੇ ਜਿਸ ਕਰਮ ਤੋਂ ਕਿਸੇ ਨੂੰ ਚੋਟ ਪਹੁੰਚੀ ਹੋਵੇ ਸਰੀਰਕ ਚੋਟ ਪਹੁੰਚੀ ਹੋਵੇ ਮਾਨਸਿਕ ਚੋਟ ਪਹੁੰਚੀ ਹੋਵੇ ਕਿਸੇ ਨੂੰ ਆਰਥਿਕ ਚੋਟ ਪਹੁੰਚੀ ਹੋਵੇ ਕਿਸੇ ਨੂੰ ਪਰਿਵਾਰਕ ਚੋਟ ਪਹੁੰਚੀ ਹੋਵੇ ਕਿਸੇ ਦੀ ਇੱਜ਼ਤ ਦੇ ਅਸਮਤ ਤੇ ਚੋਟ ਕੀਤੀ ਹੋਵੇ ਬਸ ਇਹੀ ਪਾਪ ਹੈ ਹੋਰ ਕੁਝ ਪਾਪ ਨਹੀਂ ਹੈ ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ ਧਨ ਖੋਇਆ ਜਾਏ ਤਨ ਖੋਇਆ ਜਾਏ ਜਾਂ ਇੱਜ਼ਤ ਅਸਮਤ ਇਹ ਖੋ ਲਈ ਜਾਏ ਬਸ ਇਹੀ ਪਾਪ ਹੈ ਹੋਰ ਕੁਝ ਵੀ ਪਾਪ ਨਹੀਂ ਇਤਨੀ ਮਹਿਰਸ ਕਰਾਂ ਜਿਸ ਕਰਮ ਤੋਂ ਕਿਸੇ ਨੂੰ ਵੀ ਕੁਝ ਚੋਟ ਲੱਗੇ ਔਰ ਅਗਲੇ ਦਾ ਕੁਝ ਖੋਇਆ ਜਾਏ ਬਸ ਇਹੀ ਪਾਪ ਹੈ ਪੁੰਨ ਕੀ ਹੈ ਜਿਸ ਕਰਮ ਤੋਂ ਕਿਸੇ ਨੂੰ ਕੁਝ ਮਿਲੇ ਸੁਖ ਮਿਲੇ ਚੈਨ ਮਿਲੇ ਆਰਾਮ ਮਿਲੇ ਸਨਮਾਨ ਮਿਲੇ ਕਲਾ ਮਿਲੇ ਗਿਆਨ ਮਿਲੇ ਕੁਝ ਵੀ ਮਿਲੇ ਜਿਸ ਕਰਮ ਤੋਂ ਕਿਸੇ ਦੀ ਝੋਲੀ ਦੇ ਵਿੱਚ ਕੁਝ ਪਵੇ ਇਹ ਪੁੰਨ ਹੈ ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ ਇਹ ਪਾਪ ਹੈ ਤੇ ਪਾਪ ਮਨ ਦੀ ਮੈਲ ਹੈ ਜਿਸ ਤਰ੍ਹਾਂ ਸਵੇਰੇ ਬੰਦਾ ਘਰੋਂ ਨਿਕਲੇ ਤੇ ਸ਼ਾਮੇ ਘਰ ਵਾਪਸ ਆਵੇ ਤੋ ਕੁਛ ਨਾ ਕੁਛ ਅਲੋਧਗੀ ਕੁਛ ਨਾ ਕੁਛ ਮੈਲ ਤੇ ਕਪੜਿਆਂ ਤੇ ਪੈਂਦੀ ਹੈ ਭਾਵੇਂ ਮਨੁੱਖ ਕਿਤਨਾ ਵੀ ਆਪਣੇ ਆਪ ਨੂੰ ਬਚਾ ਕੇ ਰੱਖੇ ਕੁਛ ਨਾ ਕੁਛ ਤੇ ਹੁੰਦਾ ਆਖਰ ਕੁਛ ਦਿਨਾਂ ਤੋਂ ਬਾਅਦ ਮੈਲ ਰਿਸਣ ਲੱਗ ਪੈਂਦੀ ਹੈ ਖਲਾਦ ਚ ਅਲੋਧਗੀ ਹੈ ਉਹ ਮੈਲ ਪੈਂਦੀ ਰਹਿੰਦੀ ਹੈ ਇਸ ਤਰ੍ਹਾਂ ਦਿਨ ਭਰ ਕਰਮ ਕਰਦੇ ਆ ਕੁਛ ਨਾ ਕੁਛ ਕਰਮ ਸਾਥ ਵੈਸੇ ਹੋ ਜਾਂਦੇ ਨੇ ਜਿਸ ਨਾਲ ਕਿਸੇ ਨੂੰ ਝੋਟ ਪਹੁੰਚਦੀ ਹੈ ਕਿਸੇ ਦਾ ਕੁਛ ਨੁਕਸਾਨ ਹੋ ਜਾਂਦਾ ਹੈ ਕਿਧਰੇ ਬੋਲ ਕੇ ਕਿਧਰੇ ਸੋਚ ਕੇ ਕਿਧਰੇ ਕਰ ਕੇ ਔਰ ਅਜ ਤੱਕ ਜੋ ਕੀਤਾ ਹੈ ਅਨੰਤ ਜਨਮਾਂ ਤੱਕ ਜੋ ਕੀਤਾ ਹੈ ਮੈਲ ਰੋਜ਼ ਰੋਜ਼ ਇਕੱਠੀ ਹੋ ਰਹੀ ਹੈ ਤੋਂ ਦਾ ਸਾਧਨ ਅਸੀਂ ਕਰਦੇ ਨਹੀਂ ਤਨ ਮੈਲਾ ਹੋ ਜਾਂਦਾ ਧੋ ਲੈਨੇ ਮਨ ਮੈਲਾ ਹੋ ਜਾਂਦਾ ਹੈ ਨਹੀਂ ਧੋਂਦੇ ਰੋਜ਼ ਰੋਜ਼ ਮੈਲ ਇਕੱਠੀ ਹੁੰਦੀ ਹੈ ਕਈ ਦਿਨ ਕਪੜਾ ਇੱਕ ਦਿਨ ਦਾ ਮੈਲਾ ਹੋਵੇ ਨਹੀਂ ਦਿਖਾਈ ਦਿੰਦੀ ਮੈਲ ਧੋਣਾ ਵੀ ਆਸਾਨ ਕਪੜਾ 5 7 ਦਿਨ 10 ਦਿਨ ਦਾ ਮੈਲਾ ਹੈ ਤਾਂ ਥੋੜੀ ਜਿਹੀ ਮੈਲ ਦਿਖਾਈ ਦੇਣ ਲੱਗ ਪੈਂਦੀ ਹੈ ਟੰਗ ਨਾਲ ਧੋਣਾ ਪਏਗਾ ਕਪੜਾ ਮਹੀਨੇ 2 ਮਹੀਨੇ ਦਾ ਮੈਲਾ ਹੈ ਤਾਂ ਕਪੜੇ ਦਾ ਰੰਗ ਖੋਂਦਾ ਹੈ ਮੈਲ ਦੀ ਤੇ ਜਮਦੀ ਹੈ ਪਰਤ ਦੇ ਉੱਤੇ ਪਰਤ ਕਿ ਜੇ ਕਿਦਰੇ ਕਪੜਾ ਤਿੰਨ ਚਾਰ ਮਹੀਨੇ ਦਾ ਮੈਲਾ ਹੋਵੇ ਤਾਂ ਮੈਲ ਦਿਖਾਈ ਦਿੰਦੀ ਹੈ ਕਪੜਾ ਦਿਖਾਈ ਨਹੀਂ ਦਿੰਦਾ ਪਤਾ ਹੈ ਮਨ ਕਦੋਂ ਦਾ ਮੈਲਾ ਹੈ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੇ ਕਾਲਾ ਹੋਆ ਸ਼ਾਇਦ ਕਈ ਜਨਮਾਂ ਦਾ ਮੈਲਾ ਹੈ ਬੰਦੇ ਦੇ ਦਰਸ਼ਨ ਕਰੀਏ ਮੈਲ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਨਹੀਂ ਹੁੰਦੇ ਇੰਨੇ ਮੈਂ ਅਰਜ਼ ਕਰਾਂ ਮਨੁੱਖ ਦੇ ਦਰਸ਼ਨ ਕਰੀਏ ਹੰਕਾਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਕਰੀਏ ਲੋਭ ਤੇ ਵਾਸ਼ਨਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਈਰਸ਼ਾ ਦੇ ਦਰਸ਼ਨ ਹੁੰਦੇ ਨੇ ਬੰਦੇ ਦੇ ਦਰਸ਼ਨ ਕਰੀਏ ਫਿਤੂਰ ਦੇ ਦਰਸ਼ਨ ਹੁੰਦੇ ਨੇ ਗਰੂਰ ਦੇ ਦਰਸ਼ਨ ਹੁੰਦੇ ਨੇ ਮਨੁੱਖ ਦੇ ਦਰਸ਼ਨ ਨਹੀਂ ਹੁੰਦੇ ਇੰਨਾ ਮੈਲਾ ਹੈ ਮਨੁੱਖ ਕਿਸੇ ਕੋਲ ਵੀ ਬੈਠ ਕੇ ਦੇਖ ਲਓ ਗਰੂਰ ਹੈ ਫਿਤੂਰ ਹੈ ਵਾਸ਼ਨਾ ਹੈ ਕਾਮਨਾ ਹੈ ਲੋਭ ਹੈ ਇਛਾਵਾਂ ਨੇ ਇਹ ਸਭ ਕੁਝ ਮੈਲ ਜੰਮੀ ਪਈ ਹੈ ਪਰਤ ਦਰ ਪਰਤ ਮੈਲ ਦੀ ਤੋਂ ਮਨ ਮੈਲਾ ਹੈ ਇਹ ਮਨ ਦੀ ਪਹਿਲੀ ਸਮੱਸਿਆ ਦੂਸਰਾ ਮਨ ਬਿਲਕੁਲ ਚੁੱਪ ਨਹੀਂ ਕਰਦਾ ਹਰ ਵਕਤ ਬੋਲਦਾ ਹੈ ਹਰ ਵਕਤ ਅੰਦਰ ਪੁਰਨੇ ਚੱਲਦੇ ਨੇ ਇਹ ਦੂਸਰੀ ਸਮੱਸਿਆ ਹੈ ਤੀਸਰੀ ਮਨ ਬਿਲਕੁਲ ਤ੍ਰਿਪਤ ਨਹੀਂ ਹੁੰਦਾ ਰਜਦਾ ਹੀ ਨਹੀਂ ਕਿਸੇ ਦਾ ਵੀ ਨਹੀਂ ਰਜਦਾ ਇੱਕ ਬਿਖਾਰੀ ਦਾ ਮਨ ਭੁੱਖਾ ਹੈ ਇੱਕ ਰਾਜੇ ਦਾ ਮਨ ਵੀ ਭੁੱਖਾ ਹੈ ਇੱਕ ਨਿਰਧਨ ਵੀ ਭੁੱਖਾ ਹੈ ਇੱਕ ਧਨਵਾਨ ਵੀ ਭੁੱਖਾ ਹੈ ਇੱਕ ਨਿਰਗੁਣ ਭੁੱਖਾ ਹੈ ਇੱਕ ਗੁਣਮਾਨ ਵੀ ਭੁੱਖਾ ਹੈ ਬਹੁਤ ਪਰਬਲ ਬੁਖ ਹੈ ਔਰ ਮਨ ਤ੍ਰਿਪਤ ਹੁੰਦਾ ਹੀ ਨਹੀਂ ਚੌਥੀ ਮੰਦੀ ਸਮੱਸਿਆ ਹੈ ਕਿ ਮਨ ਇੱਕ ਕੋਈ ਤਰ੍ਹਾਂ ਦੀ ਗਲਤੀ ਨੂੰ ਬਾਰ-ਬਾਰ ਕਰਦਾ ਹੈ ਇਹਦੀ ਮੂਰਖਤਾ ਨਹੀਂ ਜਾਂਦੀ ਇਹ ਚਾਰ ਮੂਲ ਸਮੱਸਿਆਵਾਂ ਨੇ ਹਿੰਦੁਸਤਾਨ ਦੇ ઋષਿ ਮੁਨੀਆਂ ਨੇ ਮਨ ਨੂੰ ਨਿਰਮਲ ਕਰਨ ਵਾਸਤੇ ਮਨ ਨੂੰ ਚੁੱਪ ਕਰਨ ਵਾਸਤੇ ਮਨ ਨੂੰ ਤ੍ਰਿਪਤ ਕਰਨ ਵਾਸਤੇ ਤੇ ਮਨ ਦੀ ਮੂਰਖਤਾ ਨੂੰ ਮਿਟਾਉਣ ਵਾਸਤੇ ਜਿਹੜੇ ਸਾਧਨ ਅਪਣਾਏ ਗੁਰਨਾਨ ਦੇਵ ਜੀ ਕੋ ਸਨ ਨਾਲ ਸਹਿਮਤ ਨਹੀਂ ਹੋਏ ਇੱਥੋਂ ਗੁਰਮਤ ਅਡਰੀ ਹੋ ਗਈ ਬਸ ਇੱਥੋਂ ਗੁਰਮਤ ਨਹੀਂ ਆਰੀ ਹੋ ਗਈ ਗੁਰਨਾਨ ਦੇਵ ਜੀ ਸਹਿਮਤ ਨਹੀਂ ਹੋਏ ਸਿਰਫ ਇੱਕ ਨੁਕਤਾ ਇਸ ਵਕਤ ਆਪ ਜੀ ਦੇ ਸਾਹਮਣੇ ਰੱਖਾ ਤੇ ਸਮਾਪਤੀ ਬਾਕੀ ਵਿਚਾਰਾਂ ਕੱਲ ਹਿੰਦੁਸਤਾਨ ਦੇ ਸनातनी ਰਿਸ਼ੀਆਂ ਨੇ ਮੰਨ ਦੀ ਮੈਲ ਨੂੰ ਧੋਣ ਵਾਸਤੇ ਕਹਿ ਦਿੱਤਾ ਤੀਰਥਾਂ ਦਾ ਇਸ਼ਨਾਨ 68 ਤੀਰਤ ਤੇ 68 ਤੀਰਥਾਂ ਦੇ ਇਸ਼ਨਾਨ ਤੇ ਵੀ ਮੰਨ ਦੀ ਮੈਲ ਧੋਲੀ ਨਹੀਂ ਤੋ ਫਿਰ ਕੁੰਭ ਦਾ ਇਸ਼ਨਾਨ ਕੁੰਭੀ ਦਾ ਇਸ਼ਨਾਨ ਮਾਗ ਦਾ ਇਸ਼ਨਾਨ ਕਰੋੜਾਂ ਬੰਦੇ ਪਹੁੰਚਦੇ ਨੇ ਆਪਣੇ ਪਾਪਾ ਨੂੰ ਧੋਣ ਵਾਸਤੇ ਕੁੰਭ ਦੇ ਦੇ ਨਾਲ ਚ ਅਦਕੀ ਕੁੰਭ ਲੱਗਿਆ ਸੀ ਮਈ ਦੇ ਮਹੀਨੇ ਚ ਉਜੈਨ ਦੇ ਚ ਚਾਰ ਸ਼ਹਿਰਾਂ ਦੇ ਚ ਲੱਗਦਾ 12 12 ਸਾਲ ਬਾਅਦ ਨੰਬਰ ਆਉਂਦਾ ਹੈ 나सिक গোਦਾਵਰੀ ਦੇ ਕੰਡੇ ਤੇ ਲੱਗਦਾ ਹੈ ਉਜੈਨ ਦੇ ਚ ਸਿਪਰਾ ਨਦੀ ਦੇ ਕੰਡੇ ਤੇ ਲੱਗਦਾ ਹੈ ਫਿਰ ਹਰਦਵਾਰ ਦੇ ਚ ਗੰਗਾ ਨਦੀ ਹੈ ਔਰ ਫਿਰ ਪ੍ਰਯਾਗਰਾਜ ਗੰਗਾ ਤੇ ਜਮਨਾ ਦੋਵੇਂ ਇਕੱਠੀਆਂ ਨੇ ਸੰਗਮ ਹੈ ਇਹਨਾਂ ਚਾਰਾਂ ਦੇ ਵਿਚ ਬਾਰੀ-ਬਾਰੀ 12 ਸਾਲਾਂ ਬਾਅਦ ਕੁੰਭ ਲੱਗਦਾ ਹੈ 88 ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਦੂਰ ਨਹੀਂ ਹੋਈ ਤਾਂ ਉਹ ਕਹਿੰਦੇ ਨੇ ਫਿਰ 마ਗ ਦਾ ਇਸ਼ਨਾਨ ਕਰ ਲੋ 마ਗ ਦੇ ਮਹੀਨੇ ਦਾ ਸਾਲ ਦੇ ਸਾਲ ਇਸ਼ਨਾਨ ਹਰੀਦਵਾਰ ਤੇ ਪ੍ਰਯਾਗਰਾਜ ਦਾ ਇਸਤੇ ਵੀ ਕਰੋੜਾਂ ਬੰਦੇ ਪਹੁੰਚਦੇ ਨੇ ਸਪੈਸ਼ਲ ਟ੍ਰੇਨਾਂ ਚਲਦੀਆਂ ਨੇ ਔਰ ਹਜ਼ਾਰਾਂ ਲੱਖਾਂ ਉਤੇ ਤੰਬੂ ਲਾਏ ਜਾਂਦੇ ਨੇ ਹੋਟਲ ਸਾਰੇ ਭਰ ਜਾਂਦੇ ਨੇ ਖੇਮੇ ਸਾਰੇ ਭਰ ਜਾਂਦੇ ਨੇ ਬੜੀ ਦੁਨੀਆ ਪਹੁੰਚਦੀ ਹੈ ਵੀ ਜੋ ਸਾਲ ਵਰ ਪਾਪ ਕੀਤੇ ਨੇ ਧੋਈਏ ਮਿਟਣ ਤੇ ਜੇ ਮਾਗ ਦੇ ਇਸ਼ਨਾਨ ਨਾਲ ਵੀ ਪਾਪ ਨਹੀਂ ধੁਲੇ ਤਾਂ ਫਿਰ ਕਹਿੰਦੇ ਨੇ ਕੁੰਭ ਦਾ ਇਸ਼ਨਾਨ ਮੈਂ ਦੇਖਿਆ ਹੈ ਇਸ ਤੇ ਸਾਧੂ ਸੰਤ ਤੇ ਪਹੁੰਚਦੇ ਨੇ بڑے بڑے ਰਾਜਨੀਤਿਕ ਵੀ ਪਹੁੰਚਦੇ ਨੇ ਮਨਿਸ਼ਟਰੀ ਪਾਉਂਦੇ ਨੇ ਬੇ ਜੀਵਨ ਭਰ ਜੋ ਪਾਪ ਕੀਤੇ ਨਾ ਉਹ ਇੱਕ ਡੁਬਕੀ ਲਾਈਏ ਗੰਗਾ ਦੇ ਤੇ ਦੂਰ ਹੋ ਜਾਣ ਦੁਲ ਜਾਣ। ਕਾਮ, ਕ੍ਰੋਧ, ਪੰਚਾਂ ਕੇ ਵਸਰੇ ਤੀਰਥ ਨਾਇ ਕਹੇ ਸਭ ਉਤਰੇ। ਸਭ ਉਤਰ ਜਾਂਦੇ ਨੇ। ਗੁਰ ਨਾਨਕ ਇਸ ਨਾਲ ਸਹਿਮਤ ਨਹੀਂ ਹੋਏ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਸੋਚ ਦੇ ਇਥੇ ਅਰਥ ਨੇ ਇਸ਼ਨਾਨ। ਸੋਚ ਦੇ ਅਰਥ ਸੋਚਣਾ ਨਹੀਂ ਹੈ। ਉਹ ਅਗਾਹ ਚਲ ਕੇ ਸਹਿਜ ਸਿਆਣਪ ਆਣ ਪਾਲਖ ਹੋ। ਸੋਚ ਕਰੇ ਦਿਨਸ ਅਰ ਰਾਤ ਮਨ ਕੀ ਮੈਲ ਨ ਤਨ ਤੇ ਜਾਤ ਸੋਚ ਸ਼ਬਦ ਸੰਸਕ੍ਰਿਤ ਦਾ ਹੈ ਇਹਦੇ ਅਰਥ ਨੇ ਇਸ਼ਨਾਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੁਖਮਨੀ ਸਾਹਿਬ ਚ ਕਹਿੰਦੇ ਨੇ ਸਵੇਰੇ ਇਸ਼ਨਾਨ ਕਰਦਾ ਹੈ ਸ਼ਾਮੇ ਇਸ਼ਨਾਨ ਕਰਦਾ ਹੈ ਮਨ ਦੀ ਮੈਲ ਤੇ ਜਾਂਦੀ ਨਹੀਂ ਸੋਚ ਕਰੇ ਦਿਨਸ ਅਰ ਰਾਤ ਮਨ ਕੇ ਮੈਲ ਨ ਤਨ ਤੇ ਜਾਤ ਜਿਹੜਾ ਬ੍ਰਾਹਮਣ ਪੁਜਾਰੀ ਆਉਂਦਾ ਉਹਨੂੰ ਦੋ ਵਕਤ ਇਸ਼ਨਾਨ ਕਰਨਾ ਹੁੰਦਾ ਜਦ ਸਵੇਰੇ ਉਹ ਮੂਰਤੀਆਂ ਦੇ ਅੱਗੇ ਆਰਤੀ ਉਤਾਰਦਾ ਹੈ ਪੂਜਨ ਕਰਦਾ ਹੈ ਤਾਂ ਇਸ਼ਨਾਨ ਕਰਕੇ ਪਰ ਜੇ ਸ਼ਾਮ ਦੀ ਆਰਤੀ ਉਤਾਰਨੀ ਹੈ ਸੰਧਿਆ ਤਾਂ ਵੀ ਉਸ ਨੂੰ ਇਸ਼ਨਾਨ ਕਰਕੇ ਬਸਤਰ ਬਦਲ ਕੇ ਇਹ ਕਰਨਾ ਪੈਂਦਾ ਹੈ ਇਸ ਵਾਸਤੇ ਬ੍ਰਾਹਮਣ ਦਾ ਇਸ਼ਨਾਨ ਦੋ ਵਕਤ ਦਾ ਹੈ ਦੋਏ ਦੋਤੀ ਬਸਤਰ ਕਪਾਟਨ ਔਰ ਰੇਸ਼ਮੀ ਕਪੜੇ ਪਹਿਨ ਕੇ ਪੂਜਾ ਕਰਨੀ ਪੈਂਦੀ ਹੈ ਕਾਟਨ ਦੇ ਨਹੀਂ ਰੇਸ਼ਮੀ ਸੁਧ ਰੇਸ਼ਮੀ ਔਰ ਜੋ ਸਵੇਰੇ ਬਸਤਰ ਪਾਏ ਨੇ ਉਹ ਨਹੀਂ ਦੋ ਵਕਤ ਪੂਜਾ ਦੇ ਸਮੇ ਬਸਤਰ ਬਦਲਨੇ ਪੈਂਦੇ ਨੇ ਸਾਬ ਕਹਿੰਦੇ ਨੇ ਇਸ ਤਰ੍ਹਾਂ ਦਾ ਇਸ਼ਨਾਨ ਕੁੰਭ ਦਾ ਕੁੰਬੀ ਦਾ 68 ਤੀਰਥਾਂ ਦਾ ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ ਇੱਕ ਦਫਾ ਨਹੀਂ ਜੇ ਹਜ਼ਾਰਾਂ ਦਫਾ ਵੀ ਇਸ਼ਨਾਨ ਕਰ ਲਈਏ ਤਾਂ ਵੀ ਮਨ ਦੀ ਮੈਲ ਦੂਰ ਨਹੀਂ ਆਉਂਦੀ ਸੋਚ ਨਹੀਂ ਆਉਂਦੀ ਪਵਿੱਤਰਤਾ ਨਹੀਂ ਆਉਂਦੀ ਮਨ ਤੇ ਮੈਲ ਹੀ ਰਹਿੰਦਾ ਹੈ ਮਨ ਮੈਲੇ ਸਭ ਕਿਛ ਮੈਲਾ ਤਨ ਧੋਤੇ ਮਨ ਅੱਛਾ ਨਾ ਹੋਏ ਨਹੀਂ ਹੁੰਦਾ ਤੀਰਥਾਂ ਦੇ ਇਸ਼ਨਾਨ ਨਾਲ ਮਨ ਸਾਫ ਨਹੀਂ ਹੁੰਦਾ ਸਭ ਤੋਂ ਵੱਡਾ ਹਿੰਦੂ ਜਗਤ ਦਾ ਤੀਰਥ ਹੈ ਬਨਾਰਸ ਸ਼ਿਵਾ ਦੀ ਪੁਰੀ ਸ਼ਿਵਜੀ ਦੀ ਨਗਰੀ ਪਰ ਬਨਾਰਸ ਦੇ ਸੰਤ ਮਸ਼ਹੂਰ ਨਹੀਂ ਨੇ ਬਨਾਰਸ ਦੇ ਠੱਗ ਮਸ਼ਹੂਰ ਨੇ ਹੈ ਹਿੰਦੁਸਤਾਨ ਦੇ ਇਸ ਇਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ ਦੋਵੇਂ ਵਕਤ ਇਸ਼ਨਾਨ ਕਰਦੇ ਨੇ ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ RAM ਉਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ ਤਾਂ ਬੀਜਕ ਨਾਮ ਗ੍ਰੰਥ ਦੇ ਚ ਕਬੀਰ ਦੀ ਬਾਣੀ ਦੇ ਨਾਲ ਨਾਲ ਧਨੀ RAM ਦੀ ਬਾਣੀ ਵੀ ਹੈ ਉਹ ਕਹਿੰਦਾ ਜੱਟ ਬੜਾ ਏ ਜੋ ਨਰ ਤਰਹੈ ਮੋਰ ਕਿਉਂ ਨਾ ਤਰਹੈ ਜਿਨ ਕੇ ਲੰਬੇ ਲੰਬੇ ਪਰ ਹੈ ਬੋੜ ਦਾ ਦੁੱਧ ਪਾ ਕੇ ਜੋਗੀ ਲੋਕ ਕੇਸ ਲੰਬੇ ਕਰ ਲੈਂਦੇ ਨੇ ਜਟਾਵਾਂ ਬਣਾ ਲੈਂਦੇ ਨੇ ਤੇ ਜਿਹੜੇ ਜੈਨੀ ਲੋਗ ਨੇ ਇਹ ਘਸ ਕੇ ਮੁੰਨਦੇ ਨੇ ਕਬੀਰ ਦਾ ਇੱਕ ਸ਼ਲੋਕ ਕਬੀਰ ਪ੍ਰੀਤ ਇੱਕ ਸਿਉ ਕੀਏ ਆਨ ਦੁਬਦਾ ਜਾਏ ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾ ਹੈ ਭਾਵੇਂ ਤੂੰ ਲੰਬੇ ਕਰ ਬੋੜ ਦਾ ਦੁੱਧ ਪਾਕ ਹੈ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਭਾਵੇਂ ਕੱਸ ਕੇ ਤੂੰ ਮਨ ਛੱਡ ਜੈਸੇ ਜੈ ਨਹੀਂ ਮੁੰਦੇ ਨੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ ਸਿੱਖ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਹਿੰਦੇ ਨੇ ਬੋੜ ਦਾ ਦੁੱਧ ਪਾਕੇ ਕੇਸਾਂ ਨੂੰ ਜਟਾਵਾਂ ਦੇ ਵਿੱਚ ਨਹੀਂ ਬਦਲਦੇ ਕਿ 10 10 20 ਫੁੱਟ ਲੰਬੀਆਂ ਹੋ ਜਾਣ और एक घस के मुंडे भी नहीं है जिस तरह रबी नियम के मुताबिक ने ठीक है कबीर का दूसरा श्लोक है कबीर मन मुंडिया नहीं केस मुंडाए काए जो कुछ किया सो मन किया मुंडिया मुंड अजाए तो धनी राम कहते जट बढ़ाए जो नर तर हैं मोर क्यों ना तर जिनके लंबे लंबे पर हैं संख बजाए जो नर तर गधे क्यों ना तरह जिनके शंख जैसे सुर हैं गंग नहाए जो नर तरह मेंढक क्यों ना तरह जिनके गंगा में घर हैं कहत कबीर सुनोरे संतो वो ही नर तरह जिनके हृदय में हर है पार उतारा उन्होंने आंदा है निर्मल ओही आते ने जो हरि नाम का जो है जाप करते ने तो गुरु नानक इस किरिया सहमत नहीं हो मैं अर्ज करा चार ਮੰਦੀਆਂ ਮੂਲ ਸਮੱਸਿਆਵਾਂ ਮਨ ਮੈਲਾ ਹੈ ਮਨ ਚੁੱਪ ਨਹੀਂ ਕਰਦਾ ਮਨ ਤ੍ਰਿਪਤ ਨਹੀਂ ਹੁੰਦਾ ਔਰ ਮਨ ਇੱਕ ਗਲਤੀ ਨੂੰ ਜੀਵਨ ਭਰ ਕਰਦਾ ਹੈ ਔਰ ਕਈ ਜਨਮਾਂ ਤੱਕ ਕਰਦਾ ਹੈ बार-बार ਕਰਦਾ ਹੈ ਇੱਕੋ ਹੀ ਬੋਲ ਇੱਕ ਦਫਾ ਕ੍ਰੋਧ ਕੀਤਾ ਹੈ बार-बार ਕਰਦਾ ਹੈ ਇੱਕ ਦਫਾ ਝੂਠ ਬੋਲਿਆ ਬਾਰ-ਬਾਰ ਬੋਲੀ ਜਾਂਦਾ ਜੀਵਨ ਭਰ ਬੋਲੀ ਜਾਂਦਾ ਇੱਕ ਅਨਰਥ ਬਾਰ-ਬਾਰ ਕਰਦਾ ਹੈ ਇੱਕ ਗਲਤੀ ਇੱਕ ਦਫਾ ਹੋਵੇ ਚਲੋ ਠੀਕ ਹੈ ਕਾਬਲੇ ਕਬਰ ਬਾਰ-ਬਾਰ ਹੁੰਦੀ ਹੈ ਬੁਲਾਵੜੇ ਭੁੱਲੇ ਭੁੱਲ ਭੁੱਲ ਪਛੋਤਾਣੀ ਸਹਿਬ ਕਹਿੰਦੇ ਮਨ ਤੇ ਭੁੱਲ ਭੁਲਈਆਂ ਦੇ ਵਿੱਚ ਫਸਿਆ ਹੋਏ ਕੋਈ ਭੁੱਲ ਬਾਰ ਬਾਰ ਕਰੀ ਜਾਂਦਾ ਹੈ ਗਲਤੀਆਂ ਬਾਰ ਬਾਰ ਕਰੀ ਜਾਂਦਾ ਹੈ ਇਨ੍ਹਾਂ ਸਮੱਸਿਆਵਾਂ ਦਾ ਜੋ ਸਮਾਧਾਨ ਹਿੰਦੁਸਤਾਨ ਦੇ ॠषि मुਨੀਆਂ ਨੇ ਲੱਭਿਆ ਉਸ ਨਾਲ ਗੁਰਨਾਨਕ ਸਹਿਮਤ ਨਹੀਂ ਹੋਏ ਤੇ ਗੁਰਨਾਨਕ ਆਪਣਾ ਇੱਕ ਸਮਾਧਾਨ ਪੇਸ਼ ਕਰਦੇ ਨੇ ਇਹ ਸਾਰਾ ਖੁਲਾਸਾ ਮੈਂ ਕੱਲ ਆਪ ਜਿਹਦੇ ਸਾਹਮਣੇ ਰੱਖਾਂਗਾ ਹੁਣ ਸਮਾਂ ਹੋ ਗਿਆ ਜੋ ਆ ਬੁੱਤ ਸ਼ਰਨ ਠਾਕੁਰ ਪ੍ਰਭ ਤੁਮਰੀ ਵੀਰੋ ਇਹ ਕਥਾ ਬਿਲਕੁਲ ਇਸੇ ਤਰ੍ਹਾਂ ਹੀ ਹੈ ਕਿ ਇੱਕ ਇੱਕ ਬੰਦਾ ਕੰਮ ਕਰ ਹੀ ਨਹੀਂ ਸਕਦਾ ਤੇ ਉਹ ਕਵੇ ਕਿ ਮੈਂ ਕੰਮ ਕਰਨਾ ਛੱਡ ਦਿੰਦਾ ਵਾ ਜਿਸ ਤਰ੍ਹਾਂ ਲੂੰਬੜੀ ਦੀ ਮਿਸਾਲ ਹੈ ਕਿ ਲੂੰਬੜੀ ਜਦੋਂ ਅੰਗੂਰਾਂ ਨੂੰ ਫੜਦੀ ਹੈ ਅੰਗੂਰ ਨਹੀਂ ਫੜ ਜਾਂਦੇ ਤੇ ਕਹਿੰਦੀ ਅੰਗੂਰ ਖੱਟੇ ਆ ਕਿਉਂਕਿ ਅੰਗੂਰ ਉਹ ਕੋ ਫੜੇ ਹੀ ਨਹੀਂ ਗੇ ਯਾਦਾਂ ਗੁਰੂ ਕੋ ਫੜੇ ਜਾਂ ਤਾਂ ਫੇਰੋ ਕਵੇ ਖਟੇ ਆ ਇਹ ਗੱਲ ਹੈ ਕਿ ਵੀਰੋ ਜਦੋਂ ਇਨਸਾਨ ਬੁੱਢਾ ਹੋ ਜਾਂਦਾ ਵੈ ਨਾ ਉਹ ਕੋਈ ਬੁੱਢਾ ਗਲਤ ਕੰਮ ਕਰ ਸਕਦਾ ਨਾ ਪੈਸੇ ਦਾ ਇਸਤੇਮਾਲ ਕਰ ਸਕਦਾ ਨਾ ਉਹਦੇ ਅੰਦਰ ਉਹ ਤਾਕਤ ਰਹਿ ਜਾਂਦੀ ਹੈ ਕਿ ਕਿਸੇ ਨਾਲ ਜ਼ਿਆਤੀ ਕਰੇ ਨਾ ਧੋਖਾ ਕਰ ਸਕਦਾ ਵੈ ਆਪਣੇ ਪੈਰਾਂ ਤੇ ਚੱਲ ਨਹੀਂ ਸਕਦਾ ਤੇ ਫਿਰ ਫੇਰ ਉਹ ਵਾਹਿਗੁਰੂ ਕੋ ਆਪਣੇ ਗੁਨਾਹਾਂ ਦੀ ਅਗਰ ਤੋਬਾ ਕਰਦਾ ਵੈ ਤੇ ਉਹ ਦਰਸਲ ਦੇਵੇ ਸ਼ੇਖ ਸਾਦੀ ਕਹਿੰਦੇ ਕਿ ਉਹ ਤੋਬਾ ਨਹੀਂ ਕਰਦਾ ਉਹ ਆਪਣੇ ਆਪ ਨਾਲ ਧੋਖਾ ਕਰ ਰਿਹਾ ਹੈ ਤੇ ਵੀਰੋ ਇਹ ਹਕੀਕਤ ਗੱਲ ਹੈ ਉਹ ਆਪਣੇ ਆਪ ਨੂੰ ਧੋਖਾ ਕਰ ਰਿਹਾ ਕਿਉਂਕਿ ਹੁਣ ਤੋਂ ਗੁਨਾਹ ਕਰ ਹੀ ਨਹੀਂ ਸਕਦਾ ਇਸ ਕਰਕੇ ਵੀਰੋ ਜਿਹੜਾ ਅਸਲ ਤੋਬਾ ਕਰਨ ਦੀ ਜਿਹੜੀ ਹੈ ਵੈ ਉਮਰ ਤੁਸੀਂ ਕਹਿ ਲਓ ਜਿਹੜਾ ਟਾਈਮ ਜਿਹੜਾ ਮੌਕਾ ਉਹ ਜਵਾਨੀ ਦਾ ਮੌਕਾ ਵੈ ਉਹ ਜਵਾਨੀ ਦੇ ਵਿੱਚ ਜਦੋਂ ਬੰਦਾ ਆਪਣੇ ਪੂਰੇ ਜੋਬਨ ਤੇ ਹੁੰਦਾ ਵੈ ਹਰ ਤਰ੍ਹਾਂ ਦਾ ਗੁਨਾਹ ਕਰ ਸਕਦਾ ਵੈ ਕਿਸੇ ਤਾਕਤ ਹੁੰਦੀ ਹੈ ਕਿਸੇ ਨਾਲ ਜ਼ਬਰ ਕਿਸੇ ਨਾਲ ਜ਼ੁਲਮ ਜ਼ਿਆਤੀ ਪੈਸੇ ਦਾ ਹਰ ਤਰ੍ਹਾਂ ਦਾ ਉਕਾਵਾ ਕਰ ਸਕਦਾ ਤੇ ਜਦੋਂ ਉਸ ਆਪਣੀ ਤਾਕਤ ਦੇ باوجود ਉਹ ਕੰਮ ਨਹੀਂ ਕਰਦਾ ਮਾਫੀ ਮੰਗ ਲੈਂਦਾ ਅੱਲਾ ਰੱਬੁਲ ਅਜ਼ੀਜ਼ ਦੀ ਜ਼ਾਤ ਵਾਸਤੇ ਅੱਲਾ ਰੱਬੁਲ ਅਜ਼ਜ਼ ਨੂੰ ਖੁਸ਼ ਕਰਨ ਵਾਸਤੇ ਆਪਣਾ ਹੱਥ ਪਿੱਛੇ ਕਰ ਲੈਂਦਾ ਤੇ ਵੀਰੋ ਉਹੋ ਜੀ ਜਿਹੜੀ ਤੋਬਾ ਵੈ ਉਹਦੇ ਨਾਲ ਦੀ ਨਬੀਆਂ ਨੇ ਅਵਤਾਰ ਸੀ ਜਿਹੜੇ ਪੈਗੰਬਰ ਸੀ ਜਿਹੜੇ ਅਵਤਾਰ ਸੀ ਉਹਨਾਂ ਨੇ ਤੋਬਾ ਕੀਤੀ ਹੈ ਉਹਨਾਂ ਦੀ ਕੁਆਲਿਟੀ ਹੈਗੀ ਇੱਕ ਇਨਸਾਨ ਬਿਮਾਰ ਹੋ ਜਾਂਦਾ ਵੈ ਅੱਲਾ ਰੱਬੁਲ ਅਜ਼ੀਜ਼ ਦੀ ਜ਼ਾਤ ਕੋ ਫੌਰੀ ਤੌਰ ਤੇ ਮਾਫੀ ਮੰਗਣ ਲੱਪੇਂਦਾ ਵੈ ਕੋਈ ਮੁਸੀਬਤ ਆ ਜਾਂਦੀ ਹੈ ਫੌਰੀ ਤੌਰ ਤੇ ਮਾਫੀ ਮੰਗਣ ਲੱਪੇਂਦਾ ਵਾ ਲੇਕਿਨ ਬਹੁਤ ਘੱਟ ਲੋਗ ਹੈ ਗਿਆਂ ਦੇ ਕਿ ਜਿਹੜੇ ਜਦੋਂ ਤੰਦਰੁਸਤ ਹੁੰਦੇ ਆ ਜਦੋਂ ਤਾਕਤ ਦੇ ਵਿੱਚ ਹੁੰਦੇ ਆ ਜਦੋਂ ਖੁਸ਼ਹਾਲ ਹੁੰਦੇ ਆ ਜਦੋਂ ਉਹਨਾਂ ਨੇ ਕੋਈ ਅਚੀਵਮੈਂਟ ਕੀਤੀ ਹੁੰਦੀ ਕਾਮਯਾਬ ਹੋਏ ਹੁੰਦੇ ਆ ਫਿਰ ਅੱਲਾ ਪਾਕ ਦਾ ਸ਼ੁਕਰ ਅਦਾ ਕਰਦੇ ਆ ਇਹੋ ਜਿਹੀ ਬਹੁਤ ਘੱਟ ਲੋਗ ਹੈ ਇਹ ਕਿਹਨਾਂ ਦੀ ਖੂਬੀ ਹੈ ਇਹ ਅਵਤਾਰਾਂ ਦੀ ਖੂਬੀ ਹੈ ਇਹ ਵਲੀਆਂ ਪਗੰਬਰਾਂ ਨਬੀਆਂ ਦੀ ਖੂਬੀ ਹੈ ਨਹੀਂ ਤੇ ਇਨਸਾਨ ਵੀਰੋ ਛੋਟੀ ਜੀ ਕਾਮਯਾਬੀ ਉਹਨੂੰ ਮਿਲ ਜਵੇ तो उसमें मैं आई है कि मैं बड़ी मेहनत की मैं बड़ा चलाक है सारा बिजनेस मैं अपनी जहानत ना बनाया वै मैं अपनी मेहनत न बनाया वै मैं अब बहुत ज़्यादा वास्ते काम किया मैं थकिया वारा क्रैडिट सारा, सारा जरा सिला ले लेकिन जो तो मुसीबत फस जाता वै फिर तो कभी नहीं किसी ने कहा कि जी जड़ी मुसीबत है मेरी वजह तो आई है मेरे कमांजह तो आई है मेरी अपन गलतिया की वजह तो आई है नहीं ਫਿਰ ਦੂਸਰੇ ਨੂੰ ਦੋਸ਼ੀ ਕਰਾਰ ਦਿੰਦਾ ਫਿਰ ਦੂਸਰੇ ਨੂੰ ਕਹਿੰਦਾ ਵੈ ਕਿ ਮੈਂ ਯਾਲਾ ਪਾਕ ਮੈਂ ਹੀ ਤੈਨੂੰ ਲੱਭਾ ਸੀ ਮੈਂ ਤੇਰਾ ਇਨਾ ਬਾਤ ਗੁਜ਼ਾਰਾ ਮੈਂ ਤੇਰੇ ਰਾਹ ਤੇ ਇਨਾ ਲੰਗਰ ਲਾਉਂਦਾ ਵੈ ਤੇ ਮੈਨੂੰ ਦੁੱਖ ਆ ਗਿਆ ਮੇਰੇ ਤੇ ਅੱਡੀ ਵੱਡੀ ਮੁਸੀਬਤ ਆ ਗਈ ਉਹ ਫਲਾਨਾ ਬੰਦਾ ਵੈ ਉਹ ਤੇ ਇਨੇ ਗੁਨਾਹ ਕਰਦਾ ਵੈ ਉੱਤੇ ਮੁਸੀਬਤ ਨਹੀਂ ਆਈ ਫਿਰ ਉਹ ਹਰ ਬੰਦਾ ਹੀ ਇਸ ਤਰ੍ਹਾਂ ਦਾ ਰੋਣਾ ਰੋਂਦਾ ਵੈ ਤੇ ਬਹੁਤ ਘੱਟ ਬਹੁਤ ਵਿਰਲੇ ਲੋਕ ਹੁੰਦੇ ਐ ਜਿਹੜੇ ਕਿ ਚੰਗੇ ਟਾਈਮ ਤੇ ਵਾਹਿਗੁਰੂ ਨੂੰ ਯਾਦ ਕਰਦੇ ਐ ਜਿਹੜੇ ਗੁਨਾਹਾਂ ਤੋਂ ਬਚਣ ਵਾਸਤੇ ਵਾਹਿਗੁਰੂ ਨੂੰ ਯਾਦ ਕਰਦੇ ਵੀਰੋ ਬਹੁਤ ਪਿਆਰੀ ਕਥਾ ਸੀ ਇਹ ਕਥਾ ਜ਼ਿੰਦਗੀ ਨੂੰ ਬਦਲ ਦੇਣ ਵਾਲੀ ਕਥਾ ਹੈ ਵੀਰੋ ਜਿੰਨੀ ਦੇਰ ਤੱਕ ਸਿਹਤ ਹੈ ਤੰਦਰੁਸਤੀ ਹੈ ਤਾਕਤ ਹੈ ਉਨੀ ਦੇਰ ਤੱਕ ਤੁਹਾਡੇ ਕੋਲ ਟਾਈਮ ਹੈਗਾ ਵਾ ਇਹ ਮੌਕਾ ਹੈ ਕਿ ਅੱਲਾ ਰੱਬ ਉਲੇ ਜਦੀ ਜ਼ਾਤ ਕੋ ਮਾਫੀ ਮੰਗ ਲਓ ਆਪਣੇ ਗੁਨਾਹਾਂ ਦੀ ਮਾਫੀ ਮੰਗ ਲਓ ਸੱਚੇ ਦਿਲ ਨਾਲ ਕਿਉਂਕਿ ਗੁਨਾਹਾਂ ਦੇ ਵਿੱਚ ਤੁਹਾਨੂੰ ਸਿਰਫ ਦੁਨਿਆਵੀ ਲੱਜਤ ਮਿਲੇਗੀ ਤੁਸੀਂ ਕਦੀ ਵੀ ਕਾਮਯਾਬ ਕਾਮਰਾਨ ਨਹੀਂ ਹੋ ਸਕਦੇ ਅਸਲ ਜਿਹੜੀ ਕਾਮਯਾਬੀ ਹੈ ਉਹਦੇ ਵਿੱਚ ਇਹ ਅੱਲਾ ਰੱਬ ਉਲੇ ਜਦੀ ਜ਼ਾਤ ਨੂੰ ਖੁਸ਼ ਕਰਨੀ ਹੈ ਕਨਾਵਾ ਤੋਂ ਭੱਜ ਗਏ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਕਥਾ ਕਮੈਂਟ ਕਰਕੇ ਆਪਣੀ ਰਾਏ ਦਾ ਜ਼ਹਰ ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਰ ਇੱਕ ਦਵਾਵਾਂ ਯਾਦ ਰੱਖਿਓ ਅੱਲਾ ਫਜ਼ਲ